ਹਾਂਜੀ ਜੀ, ਕੀ ਹਾਲ ਚਾਲ ਹੈ ਜੀ? ਆਪਾਂ ਬਣਾਉਣ ਲੱਗੇ ਹਾਂ ਅੱਜ ਸੁੰਡ ਦਾ ਸੰਢੋਲਾ। ਤੇ ਸੁੰਡ ਦੇ ਸੰਢੋਲੇ ਲਈ ਸੰਢੋਲੇ ਲਈ ਆਪਾਂ ਰੱਖ ਲਈ ਆ ਕੜੀ ਕੜੀ ਕੜਾਈ ਤੇ ਕੜਾਈ ਆਪਾਂ ਰੱਖ ਲਈ, ਇਹਦੇ 'ਚ ਪਾਵਾਂਗੇ ਆਪਾਂ ਤਿੰਨ ਚਾਰ ਚਮਚੇ ਦੇਸੀ ਘੇ ਦੇ।
ਕੜੀ ਕੜੀ ਕੜਾਈ।
ਇਹ ਘੇ ਆਪਾਂ ਘਰ 'ਚ ਤਿਆਰ ਕੀਤਾ ਆ। ਤੇ ਸੰਢੋ ਉਹ ਸੰਢੋਲੇ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਆਈਟਮਾਂ ਚਾਹੀਦੀਆਂ, ਆਪਾਂ ਇੱਥੇ ਤੁਹਾਨੂੰ ਦਿਖਾ ਰਹੇ ਹਾਂ। ਆਹ ਆਪਾਂ ਲਿਆ ਗੁੜ, ਇੱਕ ਕੌਲੀ ਲਈ ਆਪਾਂ ਇੱਕ ਕੌਲੀ ਲਈ ਆਪਾਂ ਆਟੇ ਦੀ ਤਾਂ ਬੇਸਣ ਦੀ ਮਿਕਸ ਲਿਆ ਅੱਧਾ ਅੱਧਾ, ਤੇ ਤਿੰਨ ਚਾਰ ਚਮਚੇ ਲਏ ਆਪਾਂ ਸੁੰਡ ਦੇ।
ਪਹਿਲਾਂ ਆਟਾ ਭੁੰਨਣਾ।
ਹਾਂ, ਪਹਿਲਾਂ ਆਟਾ ਭੁੰਨਣਾ। ਤੇ ਥੋੜ੍ਹੇ ਜਿਹੇ ਲਏ ਆਪਾਂ ਬਦਾਮ, ਤੇ ਨਾਲ ਪਾਵਾਂਗੇ ਆਪਾਂ ਅਜਵਾਇਣ, ਆਹ ਅਜਵਾਇਣ। ਇੱਧਰ ਹੁਣ ਆਪਣਾ ਘੀ ਗਰਮ ਹੋ ਗਿਆ, ਸਭ ਤੋਂ ਪਹਿਲਾਂ ਕਰਾਂਗੇ ਆਪਾਂ ਆਟਾ ਭੁੰਨਾਂਗੇ। ਸਭ ਤੋਂ ਪਹਿਲਾਂ ਭੁੰਨਾਂਗੇ ਆਪਾਂ ਆਟਾ। ਘੀ ਆਪਣਾ ਗਰਮ ਹੋ ਚੱਲਿਆ। ਅੱਜ ਬਣਾਵਾਂਗੇ ਆਪਾਂ ਸੁੰਡ ਦਾ ਸੰਢੋਲਾ। ਸੁੰਡ ਦਾ ਸੰਢੋਲਾ, ਸੁੰਡ ਆਈ ਆ ਇੰਡੀਆ ਵਾਲੀ ਆ ਇਹ। ਤੇ ਕਿੱਦਾਂ ਬਣਾਵਾਂਗੇ, ਪਹਿਲੀ ਵਾਰ ਟਰਾਈ ਕਰਨ ਲੱਗੇ ਆ।
ਪਾ
ਤੇ ਇਹਦੇ 'ਚ ਕਰਾਂਗੇ ਆਪਾਂ ਐਂਟਰ ਬੇਸਨ, ਤੇ ਆਪਾਂ ਆਟਾ ਇਹਦੇ 'ਚ ਐਡ ਕਰ ਲਿਆ।
ਆਟਾ ਤੇ ਦੋ ਚਮਚੇ ਬੇਸਣ ਹੀ ਸਾਰਾ।
ਇੱਕ ਚੀਜ਼ ਪਾ ਸਕਦੇ ਆ, ਪਰ ਆਪਾਂ ਦੋਨੇ ਚੀਜ਼ਾਂ ਪਾਈਆਂ ਨੇ।
ਖਲੋ ਮੇਰਾ ਤੇ ਰੱਖੇ ਜਾਣਾ ਤੇ ਪਿਸੀ ਜਾਣਾ।
ਆਪਾਂ ਪਾਈਆਂ ਹੋਈਆਂ ਦੋਨੇ ਚੀਜ਼ਾਂ, ਮਤਲਬ ਬੇਸਣ ਵੀ ਤੇ ਕੀ ਕਹਿੰਦੇ ਆ ਆਟਾ ਵੀ। ਉੱਦਾਂ ਇੱਕ ਚੀਜ਼ ਪਾ ਸਕਦੇ ਆ, ਪਰ ਆਪਾਂ ਦੋ ਪਾਈਆਂ।
ਘਿਓ ਪਾਉਣਾ ਪੈਣਾ ਨਾ।
ਘਿਓ ਜ਼ਿਆਦਾ ਪਾਉਣਾ ਪਊਗਾ, ਜ਼ਿਆਦਾ ਪਾਇਆ।
ਅੱਛਾ, ਕੋਈ ਨਹੀਂ।
ਬਣਾਏਂਗੇ ਸੁੰਡ ਦਾ ਸੰਡੋਲਾ। ਹੁਣ ਆਪਾਂ ਬੇਸਣ ਪਾ ਲਿਆ ਇਹਦੇ 'ਚ, ਤੇ ਹੁਣ ਇਹਨੂੰ ਆਪਾਂ ਭੁੰਨਦੇ ਹਾਂ। ਤੇ ਲਗਾਤਾਰ ਦੇਖਿਓ ਵੀਡੀਓ, ਵੀਡੀਓ ਨੂੰ ਸਕਿਪ ਨਾ ਕਰਿਓ। ਲਓ ਜੀ ਦੋਸਤੋ, ਬੇਸਣ ਆਪਣਾ ਹੋ ਗਿਆ ਤਿਆਰ, ਭੁੰਨ ਲਿਆ ਆਪਾਂ ਬੇਸਣ। ਆਪਾਂ ਬੇਸਣ ਵੀ ਪਾਇਆ ਤੇ ਆਟਾ ਵੀ ਪਾਇਆ, ਤੇ ਭੁੰਨਦੇ ਪਏ ਆ। ਤੇ ਨਾਲ ਹੀ ਆਪਾਂ ਇਹਦੇ ਸੁੰਡ ਪਾ ਲੈਣੀ। ਸੁੰਡ ਨੂੰ ਤਾਂ ਥੋੜ੍ਹਾ ਟਾਈਮ ਹੀ ਲੱਗਦਾ ਭੁੰਨਣ ਲੱਗੇ।
ਵਿੱਚ ਗੁੜ ਪਾ ਦੇਣਾ।
ਬਸ ਵਿੱਚ ਗੁੜ ਪਾ ਦੇਣਾ, ਵਿੱਚ ਆਈਟਮਾਂ ਪਾ ਗਿਆ ਵਾਲੀਆਂ ਸਾਰੀਆਂ, ਤੇ ਵਿੱਚ ਗੁੜ ਪਾ ਦੇਣਾ, ਤੇ ਬਣ ਜਾਣਾ ਆਪਣਾ ਸੁੰਡ ਦਾ ਸੰਢੋਲਾ। ਫਸਟ ਵਾਰ ਟਰਾਈ ਕਰਨ ਲੱਗੇ ਆ। ਆ ਜਾਓ ਜਿਹਨੇ ਜਿਹਨੇ ਖਾਣਾ ਹੈ, ਤੇ ਵੀਡੀਓ ਨੂੰ ਲਾਈਕ ਕਰ ਲਿਓ, ਕਮੈਂਟ ਕਰ ਦਿਓ।
ਬਣ ਗਿਆ,
ਰੰਗ ਫਰਕ ਪੈ ਗਿਆ। ਬਣ ਗਿਆ।
ਭੁੱਜ ਗਿਆ ਜੀ। ਗੈਸ ਦੀ ਆਪਾਂ ਸਲੋ ਕਰ ਲੈਣਾ, ਗੈਸ ਆਪਾਂ ਸਲੋ ਕਰ ਲੈਣੀ। ਵਿੱਚ ਹੀ ਆਪਾਂ ਪਾ ਲੈਣੀ ਆ ਸੁੰਡ। ਸੁੰਡ ਨੂੰ ਦੋ ਕੁ ਮਿੰਟ ਭੁੰਨਣਾ, ਥੋੜ੍ਹਾ ਟਾਈਮ ਹੀ ਲੱਗਦਾ, ਵਿੱਚ ਹੀ ਭੁੰਨੀ ਜਾਣੀ ਥੋੜ੍ਹੀ ਫਲੇਮ ਸਲੋ।
ਹੂੰ।
ਆਹਾ, ਖੁਸ਼ਬੂ ਆਉਣੇ ਲੱਗ ਗਈ ਹੈ।
ਨਦਰ ਕਿਤੇ ਹੱਥ ਮਾਰਦੇ।
ਸੁੱਟਦਾ ਵੀ ਵਿੱਚ ਪਾ ਦਿੱਤੇ ਆਪਾਂ, ਐਡ ਕਰ ਦਿੱਤੇ ਆ ਬਦਾਮ।
ਪਾ ਦੇ।
ਵਿੱਚ ਐਡ ਕਰਨਾ ਆਪਾਂ ਜੀਰਾ, ਉਹ ਜੀਰਾ ਵਿੱਚ ਆਪਾਂ ਐਡ ਕਰਨਾ ਜੋ ਅਜਵਾਇਣ ਐਡ ਕਰਨੀ ਆਪਾਂ।
ਜਵੈਣ।
ਆਹ ਦੂਜੀ ਪਾ ਲੈਣੀ ਸੀ, ਇਹ ਪਾਣਾ ਵੀ ਪਾਇਆ ਕਰ, ਉਹਦੀ ਵੀ ਖੁਸ਼ਬੂ ਪਾ ਦੇ ਇੱਕ ਚਮਚਾ ਤਾਂ ਦੇ ਦੇ ਮੈਂ ਪਾ ਦੇ, ਬਸ ਬਹੁਤ ਆ, ਬਹੁਤ ਆ।
ਬਸ। ਇੱਕ ਚਮਚਾ ਪਾਤਾ।
ਲਓ ਜੀ, ਆਹ ਆਪਣੀ ਤੁਸੀਂ ਆਪਣੀ ਮਨਪਸੰਦ ਨਾਲ ਪਾ ਸਕਦੇ ਆ ਅਜਵਾਇਣ। ਤੇ ਕੀ ਕਹਿੰਦੇ ਆਪਣਾ ਸੁੰਡ ਤਿੰਨ ਚਾਰ ਚਮਚੇ ਚਾਹੀਦੇ ਤੇ ਗੁੜ ਪਾਉਣਾ ਬਸ ਆਪਾਂ ਵਿੱਚ। ਹੁਣ ਇਹਨੂੰ ਕਰ ਦੇਣਾ ਐਡ ਗੁੜ, ਤੇ ਹੁਣ ਇਹਨੂੰ ਦਵਾ ਦਵਾ ਆਪਾਂ ਮਿਕਸ ਕਰ ਲੈਣਾ। ਸਾਨੂੰ ਤਾਂ ਇਹ ਸੁੰਡ ਆਈ ਸੀ ਇੰਡੀਆ ਤੋਂ, ਉਹਦਾ ਬਣਾ ਲਿਆ ਸੀ ਸੰਡੋਲਾ, ਤੇ ਸੰਡੋਲਾ ਬਣ ਕੇ ਆਪਣਾ ਬਸ ਤਿਆਰ ਆ। ਹੁਣ ਇਹ ਘੀ ਜਿਹਾ ਛੱਡ ਜੂਗਾ ਇੱਕ ਵਾਰੀ, ਤੇ ਸਮਝ ਲਓ ਫਿਰ ਆਪਣਾ ਸੰਡੋਲਾ ਤਿਆਰ। ਸਿਆਲਾਂ ਲਈ ਬਹੁਤ ਹੀ ਲਾਭਦਾਇਕ ਤੇ ਬਹੁਤ ਹੀ ਗੁੱਡ ਲੁਕਿੰਗ ਆ। ਅਸੀਂ ਵੀ ਪਹਿਲੀ ਵਾਰ ਟਰਾਈ ਕੀਤਾ ਅੱਜ ਇੰਨੇ ਟਾਈਮ 'ਚ, ਮਤਲਬ ਤਾਂ ਪਹਿਲੀ ਵਾਰੀ ਬਣਾਇਆ
ਜਦੋਂ ਨਦਰ ਹੋਇਆ ਉਦੋਂ ਬਣਾ ਕੇ ਰੱਖਿਆ ਨਦਰ ਤੇ।
ਹੈ। ਉਦੋਂ ਇੱਦਾਂ ਬਣਾਇਆ ਸੀ।
ਹੂੰ।
ਲਓ ਜੀ, ਬਣ ਗਿਆ ਸੂੰਢ ਕਾ ਸੰਡੋਲਾ। ਹੁਣ ਹੋ ਚੁੱਕਿਆ ਰੈਡੀ, ਤੇ ਫਿਰ ਇਹਨੂੰ ਆਪਾਂ ਕਰਦੇ ਹਾਂ। ਬਸ ਇੰਨਾ ਕੀ ਕੰਮ ਆ ਤੇ ਆਪ ਖਾਓ, ਜੇ ਤੁਹਾਡੇ ਬੱਚੇ ਖਾ ਸਕਦੇ ਤਾਂ ਤੁਹਾਡੇ ਬੱਚਿਆਂ ਨੂੰ ਵੀ ਖਵਾਓ, ਤੇ ਨਹੀਂ ਤਾਂ ਫਿਰ ਤੁਸੀਂ ਆਪ ਤਾਂ ਖਾ ਹੀ ਸਕਦੇ ਆ। ਆਪਣੇ ਵੱਡਿਆਂ ਨੂੰ ਖਵਾਓ, ਆਪਣੇ ਬਜ਼ੁਰਗਾਂ ਨੂੰ ਖਵਾਓ, ਆਪਣੇ ਆਂਢ ਗੁਆਂਢ ਨੂੰ ਵੰਡ ਵੁੰਡ ਆਓ ਜੇ ਤੁਹਾਡੇ ਪਾਸ ਜ਼ਿਆਦਾ ਸੁੰਡ ਆ। ਤੇ ਹੁਣ
ਜ਼ਿਆਦਾ ਪਿਆਰ ਆਂਢ ਗੁਆਂਢ ਨੂੰ, ਉਹਨਾਂ ਨੂੰ ਟੇਸਟ ਕਰਵਾਓ।
ਤੇ ਚੀਜ਼ ਵੰਡੋ ਤਾਂ ਉਹਨਾਂ ਨੂੰ ਵੀ ਟੇਸਟ ਕਰਵਾਓ ਆਪਣੇ ਆਸ ਪਾਸ ਗੁਆਂਢੀਆਂ ਨੂੰ। ਹੁਣ ਸਾਡੇ ਤਾਂ ਇੱਥੇ ਹੈ ਨਹੀਂ, ਸਾਡੇ ਤਾਂ ਇੱਥੇ ਲਾਗੇ ਗੋਰੇ ਨੇ ਤੇ ਉਹ ਇਹ ਚੀਜ਼ ਖਾਂਦੇ ਨਹੀਂ ਹੈਗੇ, ਅਸੀਂ ਇਕੱਲੇ ਹੀ ਖਾਵਾਂਗੇ। ਤੇ ਜੇ ਕਿਸੇ ਭੈਣ ਭਰਾ ਨੇ ਖਾਣੀ ਆ ਤੇ ਕਮੈਂਟ ਜ਼ਰੂਰ ਕਰ ਦਿਓ ਸਾਡੀ ਵੀਡੀਓ 'ਚ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਬਸ ਬੰਦ ਕਰਤਾ।
ਤੇ ਬਣ ਗਿਆ ਨਿੱਕੀ ਛੱਡਣ।
ਨਹੀਂ, ਫਿਰ ਆਪਾਂ ਘਿਓ ਘੱਟ ਹੀ ਪਾਇਆ ਨਾ।
ਲਓ ਜੀ, ਸੁੰਡ ਦਾ ਸੰਡੋਲਾ ਹੋ ਗਿਆ ਤਿਆਰ।
ਹੋ ਜਾਣਾ ਉਹ ਵੀ।
ਸੰਡੋਲਾ ਹੋ ਗਿਆ ਤਿਆਰ, ਰੈਡੀ ਹੋ ਚੁੱਕਿਆ ਆ ਤੇ ਹੁਣ ਆਪਾਂ ਇਹਨੂੰ ਖਾਵਾਂਗੇ। ਤੇ ਆਪਾਂ ਥੋੜ੍ਹਾ ਜਿਹਾ ਘੇ ਘੱਟ ਹੀ ਪਾਇਆ ਤੇ ਕੁਛ ਇਹ ਘੇ ਹੋਰ ਹਿਸਾਬ ਦਾ ਨਾ, ਇੰਡੀਆ 'ਚ ਆਪਣੇ ਹੋਰ ਹਿਸਾਬ ਦਾ ਘੇ ਆ ਤੇ ਜ਼ਿਆਦਾ ਸੁੱਕ ਬਣਾ, ਜ਼ਿਆਦਾ ਸੁੱਕ ਜਿਹਾ ਸੁੱਕਾ ਜਿਹਾ ਬਣ ਗਿਆ।
ਨਹੀਂ, ਸਵਾਦ। ਸਹੀ ਹੈ, ਨਹੀਂ ਸਵਾਦ ਆ।
ਹਾਂ, ਆਹ ਬਣ ਗਿਆ ਜੀ ਸੁੰਡ ਦਾ ਸੰਡੋਲਾ। ਤੇ ਹੁਣ ਆਪਾਂ ਕਰਾਂਗੇ ਇਹਦਾ ਟੇਸਟ। ਤੇ ਹਜੇ ਗਰਮ ਆ ਤੇ ਕੀ ਨਾਮ ਉਹਦਾ, ਇਹਦੇ 'ਚ ਆਪਾਂ ਬਦਾਮ ਬਦੂਮ ਪਾਏ ਆ ਤੇ ਅਜਵਾਇਣ ਪਾਈ ਸੀਗੀ ਤੇ ਬਣਾ ਲਿਆ ਸੁੰਡ ਦਾ ਸੰਡੋਲਾ। ਕਰਦੇ ਆ ਟੇਸਟ। ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਕੇ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤਦ ਤੱਕ ਲਈ ਰੱਬ ਰਾਖਾ, ਗੁੱਡ ਬਾਏ, ਟੇਕ ਕੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।